ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ।
ਭਗਵੰਤ ਸਿੰਘ ਮਾਨ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਜੀ ਭਾਜੀ, ਅੱਜ ਦਾ ਇਹ ਅਹ, ਕੀ ਪ੍ਰੋਗਰਾਮ ਆ?
ਸਭ ਤੋਂ ਪਹਿਲਾਂ ਜੀ ਤੁਹਾਡੇ ਸਾਰੇ ਜਿੰਨੇ ਵੀ ਤੁਹਾਡੇ ਦਰਸ਼ਕ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿੱਦਾਂ ਸਾਰੇ ਜਾਣਦੇ ਹੋ ਕਿ ਅੱਜ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਸਾਡੇ ਕਲਾਨੌਰ ਦੇ ਵਿੱਚ ਇੱਕ ਵਿਸ਼ਾਲ ਰੈਲੀ ਕਰਨ ਜਾ ਰਹੇ ਆ, ਉਸ ਦੇ ਸਬੰਧ ਦੇ ਵਿੱਚ ਆਪਾਂ ਜਿਹੜੀ ਇਹ ਸੰਗਤ ਇਹਨੂੰ ਨਾਲ ਲੈ ਕੇ ਜਾ ਰਹੇ ਹਾਂ।
ਸਰ ਜੀ, ਕਿੰਨੇ ਬੰਦੇ ਜੱਥੇ ਜਾ ਰਹੇ ਜੀ?
ਵੇਖੋ ਜੀ, ਆ ਤੁਸੀਂ ਵੇਖ ਹੀ ਲਿਆ ਸਾਰਾ ਕੁਝ, ਵੀਡੀਓ ਵੀ ਤੁਹਾਡੇ ਕੋਲ ਆ ਗਈ ਹੈ ਸਾਰੀ, ਤੁਸੀਂ ਆਪਣਾ ਅੱਖੀਂ ਵੇਖ ਲਿਆ ਵੀ ਅਸੀਂ ਘੱਟ ਤੋਂ ਘੱਟ ਆ ਪੰਜ ਟਰਾਲੀਆਂ ਲੈ ਕੇ ਤੇ ਆਪਾਂ ਜਿਹੜੀ ਜਥੇ ਦੇ ਵਿੱਚ ਜਾ ਰਹੇ ਹਾਂ। ਕੁਝ ਕੋਈ ਦੋ ਤਿੰਨ ਟਰਾਲੀਆਂ ਸਾਡੇ ਵੀ ਨਗਰ ਦੇ ਵਿੱਚੋਂ ਚਲੀਆਂ ਵੀ ਗਈਆਂ ਨੇ ਤੇ ਬਾਕੀ ਆ ਚਾਰ ਪੰਜ ਟਰਾਲੀਆਂ ਅਸੀਂ ਨਾਲ ਮੋਟਰਸਾਈਕਲ ਲੈ ਕੇ ਤੇ ਆਪਾਂ ਵੱਡੇ ਕਾਫਲੇ ਦੇ ਨਾਲ ਪਹੁੰਚ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਕਿੰਨੀ ਕੁ ਜਿੱਤਣਾ ਜਿੱਤਣਗੇ ਤੁਸੀਂ ਜੀ?
ਵੇਖੋ ਜੀ, ਜਿੱਦਾਂ ਪਹਿਲੀਆਂ ਸਰਕਾਰਾਂ ਦੇ, ਅਸੀਂ ਵੀ ਪਹਿਲੀਆਂ ਸਰਕਾਰਾਂ ਦੇ ਵਿੱਚ ਹੀ ਰਹੇ ਆ, ਸਾਰਿਆਂ ਨੇ ਪਹਿਲੀਆਂ ਸਰਕਾਰਾਂ ਦਾ ਜੋ ਕੰਮਕਾਜ ਉਹ ਵੇਖੇ ਆ ਤੇ ਜੋ ਸ਼ੈਰੀ ਕਲਸੀ ਸਾਨੂੰ ਉਮੀਦਵਾਰ ਦਿੱਤੇ ਆ, ਇੱਕ ਨੌਜਵਾਨ ਉਮੀਦਵਾਰ ਆ, ਸਾਡਾ ਲੋਕਲ ਉਮੀਦਵਾਰ ਆ, ਬੜੇ ਮਿੱਠਰੇ ਸੁਭਾਅ ਦਾ, ਬਹੁਤ ਵਧੀਆ ਇੱਕ ਨਾਈਸ ਪਰਸਨ ਆਪਣਾ ਲੀਡਰ ਆ। ਤੁਸੀਂ ਵੇਖ ਸਕਦੇ ਹੋ ਵੀ ਦੋ ਸਾਲ ਦੇ ਵਿੱਚ ਜਿੱਦਾਂ ਉਹਨਾਂ ਨੇ ਬਟਾਲੇ ਦੇ ਵਿੱਚ ਜਿਹੜੀਆਂ ਵਿਕਾਸ ਵਾਲੀਆਂ ਹਨੇਰੀਆਂ ਲੈਂਦੀਆਂ ਨੇ, ਮੰਨ ਲਓ ਜੇ ਜੇ ਤੁਸੀਂ ਸੜਕਾਂ ਦੀ ਗੱਲ ਕਰੋ, ਤੁਸੀਂ ਜਿਹੜੇ ਚੌਂਕ ਬਣ ਰਹੇ ਆ, ਜਿਵੇਂ ਉਹ ਵੱਡਾ ਕੰਪਲੈਕਸ ਬਣਾ ਰਹੇ ਆ ਜਿਹਦੇ ਵਿੱਚ ਤਹਿਸੀਲ ਕੰਪਲੈਕਸ ਬਣ ਜਾ ਰਿਹਾ ਗਿਆਰਾਂ ਸੌ ਕੁਝ ਕਰੋੜ ਦੀ ਲਾਗਤ ਦੇ ਨਾਲ, ਹੋਰ ਵੀ ਜਿਹੜੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ। ਸੋ ਬਟਾਲੇ ਦੇ ਵਿੱਚ ਜਿਹੜੇ ਆਪਣਾ ਬਟਾਲਾ ਪੂਰਾ ਹਲਕਾ ਜਿਹੜਾ ਉਹ ਤੇ ਬਿਲਕੁਲ ਪੱਬਾਂ ਭਾਰ ਜਿਹੜਾ ਪਹਿਲਾਂ ਹੀ ਕਲਸੀ ਸਾਹਿਬ ਦੇ ਨਾਲ ਹੋਇਆ ਸੀ, ਤੇ ਉਸੇ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਲੋਕ ਸਭਾ ਗੁਰਦਾਸਪੁਰ ਦੀ ਸੀਟ ਜਿਹੜੀ ਏ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਪਹਿਲੀਆਂ ਸਰਕਾਰਾਂ ਨਾਲ ਤੇ ਇਸ ਸਰਕਾਰ ਦਾ ਕਿੰਨਾ ਕੁ ਫਰਕ ਸਮਝਦੇ ਹੋ?
ਵੇਖੋ ਜੀ, ਪਹਿਲੀਆਂ ਸਰਕਾਰਾਂ ਪਹਿਲੀਆਂ ਸਰਕਾਰਾਂ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਲੈਕਸ਼ਨ ਤੋਂ ਦੋ ਚਾਰ ਮਹੀਨੇ ਪਹਿਲਾਂ ਆ ਕੇ ਤੇ ਲੋਕਾਂ ਨੂੰ ਵਾਅਦੇ ਕਰਕੇ ਤੇ ਜ਼ਖਮਾਂ ਦੇ ਉੱਤੇ ਮਲਮ ਲਾ ਕੇ ਲੋਕਾਂ ਕੋਲ ਫੇਰ ਵੋਟਾਂ ਵਰਗਲਾ ਕੇ ਤੇ ਲੈ ਕੇ ਚਲੇ ਜਾਂਦੀਆਂ ਸੀ। ਹੁਣ ਜਿਹੜਾ ਉਹ ਉਹ ਜਿਹੜਾ ਸਿਆਸਤ ਦਾ ਜਿਹੜਾ ਯੁੱਗ ਬਦਲ ਚੁੱਕਾ, ਹੁਣ ਉਸੇ ਬੰਦੇ ਨੂੰ ਪਬਲਿਕ ਵੋਟ ਪਾਏਗੀ ਜਿਹੜਾ ਬੰਦਾ ਲੋਕ ਹਿੱਤਾਂ ਦੀ ਰਾਖੀ ਕਰੇਗਾ, ਜਿਹੜਾ ਪਬਲਿਕ ਦੇ ਲਈ ਵਿਕਾਸ ਵਿਕਾਸ ਕਰਾਏਗਾ ਔਰ ਜਿਹੜਾ ਪਬਲਿਕ ਦੇ ਹਿੱਤ ਦੇ ਵਿੱਚ ਚੱਲੇਗਾ। ਉਸੇ ਲੀਡਰ ਦੀ ਜਿਹੜੀ ਮਤਲਬ ਹੁਣ ਜਿਹੜੀ ਪਬਲਿਕ ਜਿਹੜੀ ਸਪੋਰਟ ਕਰੇਗੀ। ਉਹ ਪਹਿਲੀਆਂ ਗੱਲਾਂ ਗਈਆਂ ਵੀ ਦੋ ਮਹੀਨੇ ਆਏ, ਜਿਵੇਂ ਪਿਛਲੀ ਵਾਰ ਸਨੀ ਦਿਓਲ ਨੂੰ ਲੈ ਕੇ ਆਏ, ਸਨੀ ਦਿਓਲ ਆ ਕੇ ਪੰਜ ਚਾਰ ਦਿਨ ਲੋਕੀ ਬੰਬੇ ਤੋਂ ਹੀਰੋ ਆ ਗਿਆ, ਹੀਰੋ ਆ ਗਿਆ। ਤੁਸੀਂ ਆਪ ਤੁਸੀਂ ਆਪ ਦੱਸ ਸਕਦੇ ਜੇ, ਤੁਸੀਂ ਸਿਆਣੇ ਜਰਨਲਿਸਟ ਜੇ, ਵੀ ਤੁਸੀਂ ਦੇਖਿਆ ਸਨੀ ਦਿਓਲ ਨੂੰ ਇਲੈਕਸ਼ਨ ਤੋਂ ਬਾਅਦ ਵਿੱਚ ਆਪਣੇ ਹਲਕੇ ਦੇ ਵਿੱਚ ਇੱਕ ਕਿਸੇ ਕਿਤੇ ਇੱਟ ਵੀ ਲਾਈ ਹੋਈ ਉਹਨੇ? ਸੋ ਆਪਾਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਸੁਚੇਤ ਕਰਨੀ ਚਾਹੁੰਦੇ ਆ ਕਿ ਅਸੀਂ ਬੜੀ ਵਾਰ ਠੱਗੀ ਮਰਵਾਲੀ, ਬਹੁਤ ਵਾਰ ਅਸੀਂ ਅਸੀਂ ਮੂਰਖ ਬਣ ਲਿਆ। ਕਿਤੇ ਹੁਣ ਸਾਡਾ ਉਹ ਲਿਸਟ 'ਚ ਨਾ ਨਾ ਆ ਜੇ ਵੀ ਯਾਰ ਗੁਰਦਾਸਪੁਰੀਆਂ ਨੂੰ ਤਾਂ ਜਿੱਦਾਂ ਮਰਜ਼ੀ ਆਪਾਂ ਝੂਠੇ ਸੱਚੇ ਵਾਅਦੇ ਕਰਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਤੁਸੀਂ ਸ਼ੈਰੀ ਕਲਸੀ ਇੱਕ ਨੌਜਵਾਨ ਲੀਡਰ ਹੈ, ਇੱਕ ਯੰਗ ਲੀਡਰ ਹੈ, ਇੱਕ ਉਹਦੇ ਵਿੱਚ ਕੰਮ ਕਰਨ ਦੀ ਜਿਹੜੀ ਏ ਉਹਦੇ ਵਿੱਚ ਮੈਂ ਵੇਖੀ ਏ ਭਾਵਨਾ ਏ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੋ ਦੋ ਵਜੇ ਤੱਕ ਜਿਹੜਾ ਪਬਲਿਕ ਨੂੰ ਮਿਲਦਾ, ਸਾਡੇ ਵਿੱਚੋਂ ਨਿਕਲਿਆ ਸਾਡਾ ਭਰਾ ਏ, ਇੱਕ ਆਮ ਲੀਡਰ ਏ, ਇੱਕ ਆਮ ਲੋਕਾਂ ਦੀ ਜਿਹੜੀ ਆਵਾਜ਼ ਬਣ ਕੇ ਜਿਵੇਂ ਵਿਧਾਨ ਸਭਾ ਦੇ ਵਿੱਚ ਉਹ ਗੂੰਜ ਰਿਹਾ, ਐਵੇਂ ਹੀ ਤੁਹਾਡੀ ਜਿਹੜੀ ਹੱਕਾਂ ਦੀ ਰਾਖੀ ਉਹ ਲੋਕ ਸਭਾ ਦੇ ਵਿੱਚ ਕਰੇਗਾ।